ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਦਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਇਸ ਨੂੰ ਮੋਗਾ। ਅੱਜ ਫਿਰ ਬਾਈ ਕਾਕੇ ਬਰਾੜ ਦੇ ਘਰ ਤੋਂ ਵੀਡੀਓ ਕਵਰ ਕਰ ਰਹੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਜਰੂਰ ਸਬਸਕ੍ਰਾਈਬ ਕਰੋ ਜੀ, ਨਾਲ ਆਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰੇਕ ਪੌਦਾ ਆਨਲਾਈਨ ਨਵਾਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ।
ਆ ਕੱਢੀ ਵੇ
ਜੇ ਕਿਸੇ ਨੇ ਪਸ਼ੂ ਸੇਲ ਕਰਨਾ ਹੋਵੇ ਜਦ ਵੀਡੀਓ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਛੇ ਅਠਾਸੀ ਆ।
ਉਰੇ ਆ।
ਸੱਲੀ ਪੱਕ ਤੁਸੀਂ ਆਏ ਕਰਨੀ, ਸੋਏ ਸੋਏ ਨਾਗਾ ਦੋ ਟਾਈਮ ਆਪਦੇ ਚੋ ਕੇ ਲਿਜਾ ਸਕਦੇ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ ਮੇਰੇ ਨਾਲ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਕੱਲ੍ਹ ਦੀਆਂ ਵੇਖ ਗਿਆ ਦੋ ਵਹਿੜਾਂ ਸੀ।
ਹਾਂ ਵੇਖਿਆ ਬਾਈ।
ਠੀਕ ਆ, ਹੁਣ ਦੋ ਆ।
ਹਾਂਜੀ।
ਠੀਕ ਆ, ਦੱਸ ਦੇ ਇਹਦੇ ਬਾਰੇ, ਡੱਬੀ ਬਾਰੇ।
ਇਹ ਡੱਬੀ ਬਾਰੇ ਨੌ ਲੀਟਰ ਦੁੱਧ ਦਾ, ਮਗਰ ਬੱਚਾ, ਦੋ ਮਹੀਨੇ ਬਸੂਈ ਨੂੰ।
ਠੀਕ ਆ ਜੀ। ਠੀਕ ਆ ਬਾਈ, ਦੋ ਟਾਈਮ ਚੋ ਲਵੇ।
ਹਾਂ, ਚਵਾਈ ਇੰਨੀ ਵਧੀਆ ਗੱਲ ਛੱਡ ਦੇ, ਨੰਬਰ ਇੱਕ ਚਵਾਈ।
ਠੀਕ ਆ ਜੀ। ਠੀਕ ਆ, ਕਿੰਨੇ ਦੇ ਦੇਣੀ ਆ?
ਹਾਂ, ਇਹ ਤੀਹ ਹਜ਼ਾਰ ਦੀ ਤੋਰੀ ਬਾਈ।
ਤੋਰ ਲਾ। ਲਓ ਦੋਸਤੋ, ਕੱਦ ਕੱਦ ਫੁੱਲ ਵੱਡਾ ਹੀ ਆ। ਦੁੱਧ ਨੌ ਕਿਲੋ ਕੰਡੇ ਵਾਲੇ ਉਹਦੀ ਬਾਈ ਦੇ ਘਰੇ ਦੋ ਟਾਈਮ ਚੋ ਲੈਣਾ ਵਾ। ਰੋਜ਼ ਵੀਡੀਓ ਪੈਂਦੀਆਂ, ਰੋਜ਼ ਪਸ਼ੂ ਸੇਲ ਹੋ ਕੇ ਜਾਂਦੇ ਆ। ਕੱਲ ਦੋ ਸੀ ਉਹ ਵਗ ਗਈਆਂ, ਬਾਈ ਕਹਿੰਦਾ ਦੋ ਨਵੀਆਂ ਆ ਗਈਆਂ ਵਾ।
ਆ ਵੇਖੋ ਵੀਰੇ, ਉੱਤੇ ਨੂੰ ਵਿਖਾ ਦੇਣਾ ਪਿਆ ਆਪਾਂ ਜੀ ਇੱਧਰ ਨੂੰ।
ਆ ਹਾਂ, ਕੱਦ ਕੱਦ ਫੁੱਲ ਵੱਡਾ ਹੀ ਆ। ਜਦ ਵੀੜ ਬਹੁਤ ਆ ਕੇ ਤੁਸੀਂ ਵੇਖ ਸਕਦੇ, ਥਣਾ ਸਾਈਜ਼ ਚੈੱਕ ਕਰ ਲਓ, ਹੱਥ ਦੀ ਚੁਆਈ ਵਾਲਾ ਸੋਹਣਾ ਮੁੱਠੀ ਵਾਲਾ ਥਾਣਾ। ਲੈ ਜਾ ਬਾਈ ਮੁੜ ਕੇ। ਆਹ ਮਗਰ ਇਹਦੇ ਬੱਚਾ ਕਿ ਵੱਛੀ ਆ?
ਬੱਚਾ ਬੱਚਾ
ਆਹ ਬੱਚਾ ਦੋਸਤੋ, ਮੈਂ ਦੋ ਮਹੀਨੇ ਦਾ ਸੂਆ ਵਾ, ਸੋਹਣੀ ਵਹਿੜ ਆ, ਕੱਦ ਕੱਦ ਦਾ ਫੁੱਲ ਡਬਲ ਹੀ ਆ। ਹੱਥ ਦੀ ਚੁਆਈ ਵਾਲੇ ਸੋਹਣੇ ਥਾਣਾ ਗਏ, ਚਾਰ ਥਾਣਾ ਗਏ।
ਬੱਚਾ ਥੱਲੇ
ਮਗਰ ਮਾੜੀ ਜੀ ਬਿੰਦੀ ਜੀ ਆ ਇਹ ਆ, ਇਹਦਾ ਕੁਦਰਤੀ ਜਾਤ ਲਈ ਬੈਠਦੇ ਆ ਹੀ ਜਾਂਦੀ ਹੈਗੀ।
ਨਹੀਂ ਨਹੀਂ ਚੱਲਦੀ। ਹਾਂ, ਬੱਚਾ ਕੋਲੇ ਬੰਨ ਲਾ, ਬੱਚੇ ਦਾ ਕਰਦੀ ਹੈ, ਛੱਡ ਨਾ ਛੱਡ ਆ, ਪੱਠੇ ਖਾਂਦਾ ਤੇ ਕੋਲੇ ਬੰਨ ਲਾ।
ਠੀਕ ਆ ਜੀ, ਠੀਕ ਆ ਜੀ। ਲਓ ਜੀ ਦੋਸਤੋ, ਬਾਈ ਕਹਿੰਦਾ ਪੱਠੇ ਖਾਂਦਾ ਵਾ। ਤੀਹ ਹਜ਼ਾਰ ਰੁਪਈਏ ਦਾ ਮੁੱਲ ਆ, ਵਿੱਚੋਂ ਕਿਸੇ ਨੂੰ ਛੋਟ ਛਾਪਾ ਬਾਈ ਤੁਹਾਡਾ ਜ਼ਰੂਰ ਕਰ ਦਿਓ।
ਨੌ ਲੀਟਰ ਹੈ, ਦਸ ਕੁ ਨੌ ਵਾਲਾ ਕੰਡੇ ਵਾਲਾ ਨੌ ਲੀਟਰ ਕਿਉਂ ਬਈ ਆ, ਦੋ ਡੰਗ ਚੋ ਕੇ ਜਿਹੜੀ ਚੁਆਈ ਬਹੁਤ ਮੋਟੀ, ਦੁੱਧ ਚਿੱਟਾ ਹੈ।
ਠੀਕ ਆ ਬਾਈ, ਨੌ ਲੀਟਰ ਕੰਡੇ ਵਾਲਾ ਤੁਸੀਂ। ਠੀਕ ਆ ਜੀ।
ਹਾਂਜੀ
ਜਿਹੜਾ ਵੀਰ ਠੀਕ ਹੈ,
ਯਾਰ ਅਗਲਾ ਚੋ ਕੇ ਜਾਵੇ, ਕੋਈ ਚੱਕਰ ਨਹੀਂ ਵੀਰੇ, ਚੋ ਕੇ ਜਾਵੇ ਅਗਲਾ, ਆਈ ਗਾਰੰਟੀ ਦਿੰਨੇ ਜੀ।
ਠੀਕ ਆ ਜੀ। ਆ ਲਾ ਬਈ ਚੋ ਕੇ ਲੈ ਜਾ ਬਾਈ। ਬਾਕੀ ਤੁਹਾਨੂੰ ਤਾਂ ਦੋ ਹੀ ਵੀਡੀਓ ਪੈਂਦੇ ਆ, ਰੋਜ਼ ਬਸ ਚੋ ਕੇ ਲੋਕ ਲਿਆਂਦੇ ਆਗੇ, ਰੋਜ਼ ਪਸਾਉਂਦੇ ਆ, ਰੋਜ਼ ਜਾਂਦੇ ਆ।
ਹਾਂ, ਚੋ ਕੇ ਲਿਜਾਂਦੇ ਆ, ਚੋ ਕੇ ਲਿਜਾਣ।
ਠੀਕ ਆ, ਦੋ ਨੰਬਰ ਤੇ।
ਇਹ ਆਈ ਆ ਬਰੀਡ ਵਾਲੀ, ਇਹ ਲਈ ਆ ਭਾਈ ਸਾਹਿਬ ਮੈਂ ਨੇੜੇ ਹੀ, ਨਾਲ ਹੀ ਪਿੰਡ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਇਹਦੀ ਵੱਛੀ ਲਾ ਲਈ, ਵੱਛੀ ਤੋਂ ਦਰੇਵਾ ਕਰਕੇ ਨਾਲ ਹੀ ਬਾਈ ਇਹ ਹੁਣ ਹੀਟ ਕੱਢੀ ਵੀ ਹੈ।
ਹੀਟ 'ਚ। ਠੀਕ ਆ ਜੀ,
ਜਿਹਦਾ ਅਗਲਾ ਟੀਕਾ ਧਰਾਲੇ ਜਿਹੜੇ ਮਨ ਮਨ ਮਰਜ਼ੀ ਦਾ ਚੰਗਾ ਟੀਕਾ, ਜਿਵੇਂ ਕਿ ਚੰਗੇ ਟੀਕੇ ਹੁੰਦੇ ਮਹਿੰਗੇ, ਤੇ ਚਾਹ ਫਿਰ ਮੈਂ ਧਰਾ ਦਿੰਦਾ।
ਠੀਕ ਆ, ਹਾਂਜੀ। ਆਓ ਜਰਸੀ ਵਾਲੇ ਮਹਿੰਗੇ ਆਉਂਦੇ ਆ। ਠੀਕ ਆ ਜੀ,
ਹੁਣ ਹੀਟ ਕੱਢੀ ਵੀ ਆ, ਬਾਰਾਂ ਲੀਟਰ ਚੋ ਕੇ ਲਿਆ, ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਥੱਲੇ ਆ, ਕੰਡੇ ਵਾਲਾ ਗਿਆਰਾਂ ਗਿਆਰਾਂ litre, sorry Litre
ਠੀਕ ਆ ਜੀ, ਠੀਕ ਆ। ਗਿਆਰਾਂ ਕਿੱਲੋ ਕੰਡੇ ਵਾਲਾ litre.
litre litre ਵੀ।
ਖੋਲ ਕੇ ਭਾਈ ਮੰਮੂ ਹੀਟ ਕੱਢੀ ਵੀ ਆ, ਭੁੱਖੋਂ ਤੇ ਟੱਪਦੀ ਆ, ਇਹਨੇ ਹੀਟ ਅੱਜ ਹੀ ਕੱਢੀ ਆ ਤੇ ਕੱਲ ਨੂੰ ਟੀਕਾ ਮੈਂ ਭਰਾ ਦੇਣਾ ਤੇ ਜਾਂ ਅਗਲਾ
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਆ ਵੀਰੇ ਖੱਚ ਕਰਦੇ ਹੀਟ ਦਾ ਕਰਕੇ ਸਹੀ ਹੈ,
ਪਾ ਵੇਖ ਇਧਰ ਆ ਵੇ ਕਿਉਂ
ਫੜ ਲਾ, ਫੜ ਲਾ ਆਪਾਂ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਦੁੱਧ ਬਾਰਾਂ ਸੀਗਾ, ਤੁਸੀਂ ਗਿਆਰਾਂ ਮੰਨ ਲਓ। ਹੀਟ ਚਾਹੇ ਹੁਣੇ ਹੀ ਆਈ ਆ, ਤੁਹਾਨੂੰ ਪਤਾ ਕੱਲ ਦੋ ਸੀ ਉਹ ਵਿਕ ਗਈਆਂ ਵਾ।
ਮੱਝਾਂ ਵਰਗਾ ਥਾਣਾ ਮੰਮੂ ਥੱਲੇ ਦਾ
ਮੱਝਾਂ ਵਰਗਾ ਥਾਣਾ, ਹੱਥ ਦੀ ਚੁਆਈ ਵਾਲਾ ਸੋਹਣਾ ਥਾਣ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆ ਜੀ। ਆਹ ਦੇਖੋ ਤੁਸੀਂ,
ਵੇਲਾ
ਹੱਥ ਦੀ ਚੋਈ ਵਾਲਾ ਸੋਹਣਾ ਥਾਣਾ ਦੁੱਧ ਬਾਰਾਂ ਸੀ।
ਉਹ ਕਹਿੰਦੇ ਅਸੀਂ ਦੂਜਾ ਉੱਨੀ ਲੀਟਰ ਚੋਇਆ ਹੁਣ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਸੂਈ ਨੂੰ ਸਮਾਂ ਕੋਈ?
ਦੋ ਮਹੀਨੇ ਹੋ ਗਏ, ਦੋ ਮਹੀਨੇ ਦੀ ਵੱਛੀ ਆ। ਮਾਰ ਦੂੰ ਬਹਿ ਥੱਲੇ, ਬਹਿ ਥੱਲੇ ਥੱਲੇ ਬਹਿ ਜਾ ਜਮੀ, ਬਹਿ ਜਾ ਥੱਲੇ ਫਿਰ ਵੀ।
ਠੀਕ ਆ ਜੀ। ਦੋਸਤੋ, ਆਹ ਹੀਟ ਚੈੱਕ ਥੋੜੇ ਭੱਜਦੀ ਭੁੱਜਦੀ ਸੀ, ਠੰਡੀ ਸੀਲ ਆ ਜਮਾ। ਆਹ ਦੇਖੋ ਤੁਸੀਂ, ਕੋਈ ਚੱਕਰ ਹੀ ਨਹੀਂਗਾ, ਜਿਵੇਂ ਮਰਜ਼ੀ ਤੁਸੀਂ ਫੜੀ
ਉਹ ਪੈਂਦੀ ਨੀ।
ਆ ਵੇਖੋ ਵੀਰੇ, ਚੋ ਵੇਖੋ,
ਰੱਖੋ।
ਵਿਖਾ ਚਾਰੇ ਥਣ, ਵਿਖਾ ਦੇ, ਵਿਖਾ
ਠੀਕ ਆ। ਆਹ
ਚਵਾਈ ਵੇਖੋ।
ਦੇ ਚਾਰੇ।
ਦੇਖੋ ਜੀ ਚਵਾਈ ਤੁਸੀਂ, ਬਾਕੀ ਨਾ ਕੋਈ ਪਸਮਾ ਕੀਤਾ ਬਾਈ ਨੂੰ ਵੀ ਧਾਰਾ ਮਾਰਤੀਆਂ ਤੇ ਵੇਖ ਸਕਦੇ ਹੋ।
ਨਹੀਂ, ਉਹੀ ਧਾਰਾ ਮਾਰਤ ਵੀਰੇ,
ਹਾਂ, ਚਾਰੇ ਚਿੱਟਾ
ਹਾਂ, ਨਾ ਕਿ
ਕੋਈ
ਦੁੱਧ ਜਮਾ।
ਚਿੱਟਾ।
ਬੱਚਾ ਨਹੀਂ ਆਪਾਂ ਬੰਨਿਆ, ਕੋਈ ਕੁਛ ਨਹੀਂ।
ਠੀਕ ਆ ਜੀ, ਬਸ।
ਹੱਥ ਨੂੰ ਬਾਰਾਂ ਪੰਦਰਾਂ ਪਸ਼ੂ ਵੇਚਦੇ ਯਾਰ, ਕੋਈ ਉਹਦਾ ਚੱਕਰ ਨਹੀਂ ਗਾ।
ਆਹੋ, ਸਹੀ ਗੱਲ ਹੈ ਜੀ।
ਹੱਥ ਨੂੰ ਆਉਂਦਾ ਜਾਂਦਾ ਦਸ ਪੰਦਰਾਂ।
ਇਹ ਬਾਈ ਆਉਂ ਚੱਕਰਾ ਵੀਰੇ, ਇਹ ਮੈਂ ਮੈਂ ਵਰਗਾ ਦੁੱਧ ਹੈ,
ਹਾਂਜੀ।
ਤੂੰ ਬਹਿ ਜਾ ਵੀਰੇ, ਬਾਲੀ ਗੱਲ ਆ, ਤੂੰ ਕੋਈ ਚੱਕਰ ਨਹੀਂ,
ਨਹੀਂ, ਮੈਂ ਤਾਂ ਆਖਾਂ ਦਾ ਪੈਣਾ। ਠੀਕ ਹੈ ਜੀ।
ਮੱਝ ਵਰਗਾ ਦੁੱਧ ਦਾ। ਇੱਥੇ ਆ ਬੱਬੂ, ਮੱਝ ਵਰਗਾ ਦੁੱਧ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਲੈ ਗਿਆ ਪੰਜਾਬ ਵਾਲੀ, ਉਹਦੀ ਮਾੜਾ ਫੇਸ ਕੁਆਲਿਟੀ ਵਿਖਾ ਦੇ ਵੀਰੇ।
ਠੀਕ ਹੈ ਜੀ।
ਮੋਟੀ ਅੱਖ ਆ, ਟੋਆ ਪੈਂਦਾ।
ਠੀਕ ਹੈ ਜੀ। ਆਹ ਦੇਖ ਲਓ ਦੋਸਤੋ ਫੇਸ ਕੋ ਬਾਈ ਪਾਸੇ ਆ।
ਹਾਂ, ਇੱਕ ਮਿੰਟ ਇਹਨੂੰ ਜਾ
ਡਰੀ ਜਾਂਦੀ ਹੈ।
ਆਹ ਦੇਖ ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕਾ ਨਿੱਕਾ ਕੰਨ ਆ, ਬੋਦੀ ਵਾਲੀ ਵੈੜ ਆ ਗਈ, ਵਜਨ ਵਜਨ ਬਹੁਤ ਆ ਲਾਰਾਂ ਦੇ।
ਵੇਖ, ਉਤਰੇ ਹੀ ਉਤਰੇ ਹੀ।
ਆਹ ਹੁਣ ਉਤਰਿਆ ਜੀ ਦੋਸਤੋ, ਹੁਣ ਪਸਮਾ ਹੀ ਕਰ ਗਈ ਹੈਗੀ ਥਣਾ ਮਾਰਨਾ। ਕਿੰਨੇ ਦੇ ਨਹੀਂ ਬੜਾ ਇਹ?
ਇਹ ਪੈਂਤੀ ਹਜ਼ਾਰ ਰੁਪਏ ਦੀ ਬਾਈ, ਛੋਟ ਛੱਪਾ ਹੋ ਜਾਊਗਾ।
ਵਿੱਚੋਂ ਕੋਈ ਛੋਟ ਛੱਪਾ?
ਪੰਜਾਬ ਵਾਲੀ ਏਜੰਸੀ ਹੈ,
ਵਿੱਚੋਂ ਕਰ
ਠੀਕ ਹੈ ਜੀ।
ਕੋਈ ਟੀਕਾ ਧਰਾਲੇ ਅੰਦਰੋਂ ਸਾਫ਼ ਆ, ਗਰੰਟੀ ਹੈ। ਉਹ ਬੰਦੇ ਕਹਿੰਦੇ ਸਾਨੂੰ ਸ਼ੱਕ ਬੋਲਦੀ ਹੈ, ਪਰ ਇੱਕ ਦਰੇਵਾ ਕਰ ਗਿਆ ਉਹਦੀ ਵੱਛੀ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਬਈ ਇਹ ਹਿੱਟ ਕੱਢੀ।
ਠੀਕ ਹੈ ਜੀ।
ਹਾਂ, ਤੇ ਦੁੱਧ ਛੇ ਛੇ ਕਿਲੋ ਮੈਂ ਛੇ ਬਾਰਾਂ ਲੀਟਰ ਚੋ ਕੇ ਲਿਆ।
ਠੀਕ ਹੈ ਜੀ।
ਇਹ ਜਿਹੜੀ ਕਿਲੋ ਖੰਡ ਘਟ ਗਈ ਹੈ।
ਠੀਕ ਹੈ ਜੀ।
ਹਾਂਜੀ, ਗਿਆਰਾਂ ਕੰਡੇ ਵਾਲਾ ਜਮਾ ਐਨ ਮੈਂ ਵਰਗਾ ਦੁੱਧ, ਚਿੱਟਾ ਵੇਖ ਇਧਰ,
ਲਓ ਜੀ ਦੋਸਤੋ, ਪੰਜਾਬ ਵਾਲੀ ਜਾ। ਠੀਕ ਹੈ ਜੀ। ਠੀਕ ਹੈ। ਲਓ ਦੋਸਤੋ, ਗਿਆਰਾਂ ਕਿਲੋ ਦੁੱਧ ਮੈਂ ਵਾਲਾ ਕੰਡੇ ਵਾਲੇ ਦੋ ਟਾਈਮ ਚੋ ਲੈਣਾ, ਬਾਕੀ ਬਾਰਾਂ ਕਿਲੋ ਦੁੱਧ ਬਾਈ ਦਾ ਮੈਂ ਚੋ ਕੇ ਲਿਆ, ਗਿਆਰਾਂ ਤੁਸੀਂ ਚੋ ਲੈਣਾ ਵਾ।
ਮਾਜੀ ਵੀ ਕਰਨਾ।
ਇੱਧਰ ਵੇਖ ਬਾਈ, ਵੇਖ ਝੋਲ ਝੋਲ ਆ।
ਆਹ ਦੇਖੋ ਤੁਸੀਂ ਝੋਲ ਝਾਲ ਦੇਖ ਲਓ ਤੁਸੀਂ, ਸੋਹਣੇ ਥਾਣਾ ਤੁਹਾਨੂੰ ਦੇਸੀ ਪਏ ਆ ਸਾਰੇ।
ਹਾਂ, ਕੱਲਾ ਕੱਲਾ ਥਾਂ ਥਾਣਾ।
ਪੈਂਤੀ ਹਜ਼ਾਰ ਚੋਂ ਥੋੜਾ ਮਾਨਦਾਨ ਹੋਈ, ਵਜਨ ਵਜਨ ਬਹੁਤ ਆ, ਵੱਡੀ ਵੱਡੀ ਚੰਗੀ ਆ ਗਈ, ਨਿੱਗਰ ਨੁੱਗਰ ਬਹੁਤ ਆ।
ਇਹ ਪੰਜਾਬ ਵਾਲੀ ਇਹਨੂੰ ਕਹਿੰਦੇ ਆ, ਇੰਟਰਨੈਸ਼ਨਲ ਪੰਜਾਬ ਵਾਲੀ ਇਹਨੂੰ ਕਹਿੰਦੇ ਜਰਸੀ ਗੋਬੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਲਓ ਜਦੋਂ ਪੰਜਾਬ ਵਾਲੀ ਆ, ਹਿਮਾਚਲ ਨਾਲ ਸਮਝ ਲਵੇ ਕੋਈ ਵੀਰ, ਜਿਹਦੇ ਪਸੰਦ ਦੋਵਾਂ ਦੇ ਕੋਈ ਮੱਝ ਦੇ ਲੈ ਸਕਦੇ ਹੋ।
ਹਾਂ।
ਧੰਨਵਾਦ ਜੀ।